ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਰਦੀਪ ਜੀ, ਅਹ ਕਿੰਨੀ ਕੁ ਬਰਸਾਤ ਜਿਹੜੀ Firozpur ਵਿੱਚ?
Firozpur ਦੇ ਵਿੱਚ ਬਹੁਤ ਬਰਸਾਤ ਹੋਈ ਜੀ। ਮੀਂਹ ਪਿਆ ਸਿਰਫ ਵੀਹ ਪੱਚੀ ਮਿੰਟ ਜੀ। ਵੀਹ ਪੱਚੀ ਮਿੰਟਾਂ ਦੇ ਵਿੱਚ ਵੇਖ ਲਓ ਹਾਲ ਕੀ ਹੋ ਗਿਆ। ਹਾਂਜੀ।
ਤੇ ਕਿੰਨਾ ਕੁ ਪਾਣੀ ਜਿਹੜਾ ਖੜਾ ਹੋਇਆ?
ਪਾਣੀ ਸਾਰੇ ਸ਼ਹਿਰ ਦੇ ਵਿੱਚ ਹੀ ਇਹ ਹਾਲ ਹੋਇਆ ਪਿਆ। ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ ਅੱਜ ਤੱਕ Firozpur ਦੇ ਵਿੱਚ। ਇਹ Firozpur ਦਾ ਬਹੁਤ ਮਾੜਾ ਹਾਲਾ- ਹਾਲਾਤ ਹੋਏ ਪਏ ਆ, ਬਹੁਤ ਜ਼ਿਆਦੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਕੀ ਬਣਿਆ ਪਿਆ ਏ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਮੈਂ ਕਹਿੰਦਾ ਪੁੱਛੋ ਨਾ ਜੀ। ਹੁਣ ਆਹੀ ਤੇ ਚਲੋ ਮੁੰਡੇ ਖੁੰਡੇ ਅਸੀਂ ਤਾਂ ਤੋਰ ਸਕਦੇ ਹੋ, ਲੇਡੀਜ਼ ਦੇਖ ਲਓ, ਉਹ ਉਵੇਂ ਖੜੀਆਂ ਹੋਈਆਂ ਵੀ ਕਦੋਂ ਪਾਣੀ ਨਿਕਲੇਗਾ ਤੇ ਕਦੋਂ ਅਸੀਂ ਆਪਦੇ ਘਰ ਜਾਵਾਂਗੇ। ਇਹੋ ਜਿਹਾ ਹਾਲ ਹੋਇਆ ਪਿਆ। ਉਹ ਤੇ ਲੇਡੀਜ਼ ਵਿਚਾਰੀਆਂ ਰੁਕੀਆਂ ਖੜੀਆਂ, ਉਹਨਾਂ ਨੂੰ ਵੀਹ ਮਿੰਟ ਹੋ ਗਏ ਰੁਕਿਆਂ ਨੂੰ। ਉਹ ਹੁਣ ਜਦੋਂ ਪਾਣੀ ਥੱਲੇ ਉਤਰੇਗਾ ਤੇ ਫੇਰ ਹੀ ਹੈ ਜੀ। ਆ ਕਾਰਾਂ ਡੁੱਬ ਰਹੀਆਂ ਸਾਰੀਆਂ। ਅਜੇ ਪੰਦਰਾਂ ਵੀਹ ਮਿੰਟ ਮੀਂਹ ਪਿਆ ਅਜੇ ਸਿਰਫ ਪੰਦਰਾਂ ਵੀਹ ਮਿੰਟ, ਤੇ ਪੰਦਰਾਂ ਵੀਹ ਮਿੰਟਾਂ ਦੇ ਹਾਲ ਦੇਖ ਲਓ ਕੀ ਹੋਇਆ ਪਿਆ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਪਾਲ ਜੀ, ਕਿੰਨੀ ਕੁ ਬਾਰਿਸ਼ ਜਿਹੜੀ Firozpur ਵਿੱਚ ਪਈ ਹੈ?
ਇਹ ਤਾਂ ਜੀ ਅੱਠ ਦਸ ਦਿਨ ਹੋ ਗਏ ਨੇ, ਉਦੋਂ ਪਹਿਲਾਂ ਪੈ ਰਹੀ ਸੀ ਬਾਰਿਸ਼ ਲਗਾਤਾਰ, ਜਿਵੇਂ ਤੜਕੇ ਆ ਜਾਂਦਾ ਸੀ ਬਾਰਿਸ਼ ਹਨਾ, ਤੇ ਸ਼ਾਮ ਤੱਕ ਪੈਂਦੀ ਰਹਿੰਦੀ ਸੀਗੀ। ਤੇ ਜਦੋਂ ਦਾ ਸਾਵਣ ਦਾ ਮਹੀਨਾ ਚੜਿਆ, ਉਦੋਂ ਦੀ ਹੁਣ ਪਈ ਹੈ ਬਾਰਿਸ਼, ਘੰਟਾ ਡੇਢ ਘੰਟਾ ਹੋ ਗਿਆ ਪਈ ਨੂੰ। ਤੇ ਆ ਤੁਸੀਂ ਪਿੱਛੇ ਵੇਖ ਹੀ ਸਕਦੇ ਹੋ ਹਾਲਾਤ, ਪਾਣੀ ਦੇਖੋ ਕਿੰਨਾ ਖੜਿਆ ਹੋਇਆ ਪਿਆ ਸੜਕ ਤੇ।
ਤੇ ਕਿੰਨੀ ਕੁ ਪਰੇਸ਼ਾਨੀ ਜਿਹੜੀ ਆ ਰਹੀ ਹੈ?
ਪਰੇਸ਼ਾਨੀ ਤਾਂ ਜੀ ਆ ਹੀ ਜਾਂਦੀ। ਹੁਣ ਦੇਖੋ ਜੀ, ਜਿਵੇਂ ਗਰੀਬ ਘਰ ਦੇ ਲੋਕ ਨੇ, ਲੈਂਟਰ ਕਈਆਂ ਦੇ ਬਹਿ ਗਏ ਨੇ, ਛੱਤਾਂ ਡਿੱਗ ਪਈਆਂ ਕਈਆਂ ਦੀਆਂ, ਤੇ ਬਾਰਿਸ਼ ਕਰਕੇ ਬਹੁਤ ਪਰੇਸ਼ਾਨੀ ਆ ਰਹੀ ਹੈ ਜੀ। ਬਹੁਤ ਦਿੱਕਤਾਂ ਸਾਹਮਣਾ ਕਰਨਾ ਪੈ ਰਿਹਾ ਸਾਨੂੰ।
ਤੁਸੀਂ ਹੁਣ ਖੜੇ ਹੋਏ ਹੋ, ਪਾਣੀ ਕਰਕੇ ਰੁਕੇ ਹੋਏ ਹੋ?
ਹਾਂਜੀ ਹਾਂਜੀ, ਪਾਣੀ ਕਰਕੇ ਖੜੇ ਆ। ਪਿੱਛੇ ਦੇਖ ਲਓ ਜੀ, ਪਾਣੀ ਕਿੰਨਾ ਹੀ ਖੜਿਆ ਹੋਇਆ, ਨਾ ਲੰਘ ਸਕਦੇ ਨਾ ਜਾ ਸਕਦੇ ਅਸੀਂ।